simranjit singh mann ਮਿਲੇ ਤੁਹਾਨੂੰ ਹਨਾ, ਕੀ ਗੱਲਬਾਤ ਹੋਈ ਉਹਦੀ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਲੋਕ ਕਈ ਵਾਰ ਯਕੀਨ ਨਹੀਂ ਕਰਦੇ ਸਿਆਸਤਦਾਨਾਂ ਤੇ। ਇਹ ਚ ਵੀ ਮੈਂ ਜੋ ਬੋਲੂੰਗਾ ਸੱਚ ਬੋਲੂੰਗਾ, ਝੂਠ ਨਹੀਂ। ਜਿਵੇਂ ਆਪ ਕੀ ਅਦਾਲਤ ਚ ਅਦਾਲਤ ਚ ਬੈਠਾ ਹੈ ਜੀ।
ਹੂੰ
ਉਹ ਪਹਿਲੇ ਦਿਨ ਜਦੋਂ ਐਮਪੀ ਬਣੇ ਦੋ ਹਜ਼ਾਰ ਉੱਨੀ ਚ,
ਹੂੰ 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 ਹੂੰ
ਅਸੀਂ
ਨਹੀਂ, ਬਾਈ ਬਾਈ ਚ ਬਣਦੇ ਆ, ਬਾਈ ਇਲੈਕਸ਼ਨ ਚ ਬਣਦੇ ਆ ਨਾ, ਸੰਗਰੂਰ ਬਾਈ ਇਲੈਕਸ਼ਨ ਚ, ਜਦੋਂ ਤੁਹਾਡੇ ਮਿੱਤਰ ਹਾਰ ਜਾਂਦੇ, ਜਦੋਂ ਤੁਹਾਡੇ ਮਿੱਤਰ ਐਮਐਲਏ ਬਣ ਜਾਂਦੇ ਆ, ਸੀਐਮ ਬਣ ਜਾਂਦੇ ਆ ਪੰਜਾਬ ਦੇ, ਹਨਾ?
ਅੱਛਾ ਮਤਲਬ ਹਾਂ ਉਹ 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 ਬਾਅਦ ਚ ਬਣ ਗਿਆ, ਠੀਕ ਠੀਕ, ਬਿਲਕੁਲ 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 ਠੀਕ।
ਹੂੰ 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 ਹੂੰ
ਅਸੀਂ ਉੱਨੀ ਵਾਲੇ ਸੀਗੇ, ਸੌਰੀ ਅਸੀਂ ਉੱਨੀ ਸੀ ਤੇ ਬਾਈ ਚ ਜਦੋਂ ਉਹ ਐਮਪੀ ਬਣ ਜਾਂਦੇ ਆ ਤੇ ਅਸੀਂ ਪੁਰਾਣੀ ਪਾਰਲੀਮੈਂਟ 'ਚ ਹੀ, ਹਾਂ ਪੁਰਾਣੀ ਪਾਰਲੀਮੈਂਟ 'ਚ ਹੀ ਸੀਗੇ, ਹਜੇ ਨਵੀਂ 'ਚ ਆਏ ਨਹੀਂ ਸੀ।
ਜੀ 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 ਹਾਂਜੀ ਹਾਂਜੀ
ਤੇ ਸਾਡਾ ਐ ਲੌਬੀ, ਉੱਥੇ ਹਾਜ਼ਰੀਆਂ ਲੱਗਦੀਆਂ ਏ, ਅੰਦਰ ਵੜਨ ਤੋਂ ਪਹਿਲਾਂ ਨਾ ਹਾਜ਼ਰੀ ਲੱਗਦੀ ਆ।
ਜੀ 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 ਜੀ
ਤੇ ਕਿਉਂਕਿ ਆਪੋਜੀਸ਼ਨ ਸੀ, ਮੈਂ ਵੀ, ਉਹ ਵੀ ਆਪੋਜੀਸ਼ਨ ਸੀਗੇ, ਅਸੀਂ ਇੱਕ ਪਾਸੇ ਗੇਟ ਸੀ ਤੇ ਮੈਨੂੰ ਉਹਨਾਂ ਨੇ ਕਿਹਾ ਵੀ ਬਿੱਟੂ ਤੂੰ ਸਾਡੀ ਸੀਗੀ ਪਹਿਲਾਂ ਵੀ,
ਹਾਂਜੀ। ਹੂੰ
ਉਹ ਵੀ ਮਾਨ ਨੇ, ਮੇਰੇ ਸਹੁਰੇ, ਮੇਰੇ ਵਾਈਫ ਉਹ ਵੀ ਮਾਨ ਨੇ, ਮਾਨਾਂ ਵਾਲੇ ਪਿੱਛੋਂ ਮਾਨਾਂ ਵਾਲੇ ਪਿੰਡ ਤੋਂ,
ਜੀ, ਅੱਛਾ ਜੀ, ਪਾਕਿਸਤਾਨ ਤੋਂ, ਹਾਂਜੀ।
ਪਾਕਿਸਤਾਨ ਤੋਂ। ਤੇ ਮੈਨੂੰ ਉਹਨਾਂ ਨੇ ਜਾਂਦੇ ਹੀ ਕਿਹਾ, ਬਿੱਟੂ ਵੀ ਤੂੰ ਮੇਰੇ ਖਿਲਾਫ ਕਾਹਦੇ ਲਈ ਬਿਆਨ ਦਿੰਦਾ ਰਹਿਣਾ ਵੀ, ਜਿਵੇਂ ਐਵੇਂ
ਹੂੰ ਹੂੰ ਹਾਂਜੀ
ਇੱਕ ਸਹਿਜ ਸੇ ਉਹਨਾਂ ਦੇ ਜਿਵੇਂ ਮੂਹਰੇ ਆਇਆ ਵੀ ਤੂੰ ਮੇਰੇ ਖਿਲਾਫ ਕਾਹਦੇ ਲਈ ਬਿਆਨ, ਮੇਰੇ ਮੂੰਹ 'ਚ ਜਦੀ ਮੈਂ ਕਿਹਾ ਜੀ ਮੈਂ ਮਾਫੀ, ਅੱਜ ਤੋਂ ਬਾਅਦ ਤੁਹਾਡੇ ਉਲਟ ਨਹੀਂ ਕਦੇ ਬੋਲੂੰ।
ਜੀ।
ਚਲੋ ਇਹ ਗੱਲ ਹੋਈ ਹੋਈ ਗੱਲ ਖਤਮ ਹੋ ਗਈ, ਕਈ ਮਹੀਨੇ ਲੰਘੇ। ਉਹ ਜਿਹੜੇ ਸਪੀਕਰ ਸਾਹਿਬ ਬੀਜੇਪੀ ਦੀ ਸਰਕਾਰ ਆ, ਕਿਉਂਕਿ ਸਪੀਕਰ ਸਾਹਿਬ ਬਿਰਲਾ ਸਾਹਿਬ, ਉਹ ਇਹਨਾਂ ਨੂੰ ਟਾਈਮ ਨਾ ਦੇਣ, ਜਿਵੇਂ ਉਹਨਾਂ ਨੇ ਪੁਰਾਣਾ ਸੁਣਿਆ ਸੀ ਵੀ ਇਹ ਪਹਿਲਾਂ ਜੀ ਕੀ ਕਰਦੇ ਰਹੇ ਆ ਦੋ ਵਾਰ ਹੈ ਜੀ,
ਜੀ, ਹੂੰ ਜੀ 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 ਜੀ
ਇਹ ਬੜੇ ਫਰਸਟ੍ਰੇਟ। ਅਸੀਂ ਉੱਥੇ ਬੈਠੇ ਸੈਂਟਰ ਹਾਲ 'ਚ, ਕਿਉਂਕਿ ਪੁਰਾਣਾ ਹਾਊਸ ਸੀ, ਸੈਂਟਰ ਹਾਲ 'ਚ ਸਾਰੇ ਬਹਿੰਦੇ ਸੀ।
ਹਾਂਜੀ।
ਇਹਨਾਂ ਨੇ ਗੱਲ ਕੀਤੀ, ਅਸੀਂ ਦੋ ਤਿੰਨ ਐਮਪੀ ਸੀ, ਡਾਕਟਰ ਅਮਰ ਸਿੰਘ ਵੀ ਸੀ ਉਹ ਚੋਂ, ਉਹ 'ਚ ਕੋਈ ਹੋਰ ਵੀ ਸੀ।
ਜੀ, ਹੂੰ
ਇਹ ਆ ਕੇ ਉਧਰੋਂ ਆਏ, ਬੜੇ ਅਫਸੋਸ ਜਿਹੇ ਚ ਆ ਕੇ ਬਹਿ ਗਏ ਸੈਂਟਰ ਹਾਲ 'ਚ। ਅਸੀਂ ਇੱਧਰ ਬੈਠੇ ਆ, ਚਲੋ ਲੰਚ ਕਰ ਰਹੇ ਸੀ, ਇਹਨਾਂ ਨੇ ਵੀ ਮੰਗਾ ਲਿਆ।
ਜੀ।
ਕਹਿੰਦੇ ਵੀ ਮੈਂ ਰੋਜ਼ ਕੋਸ਼ਿਸ਼ ਕਰਦਾ ਬੋਲਣ ਦੀ, ਮੈਂ ਤਾਂ ਇਕੱਲਾ ਹੀ ਆਪਣੀ ਪਾਰਟੀ ਦਾ ਵੀ, ਮੈਨੂੰ ਟਾਈਮ ਨਹੀਂ ਮਿਲਦਾ। ਉਹ ਮੈਂ ਕਿਹਾ ਜੀ ਚਲੋ, ਉਦੋਂ ਤਾਂ ਮੈਂ ਪਰੇ ਲਿਆ ਕੇ ਮੈਂ ਕਿਹਾ ਜੀ ਮੇਰੀ ਜ਼ਿੰਮੇਵਾਰੀ ਆ, ਤੁਸੀਂ ਬੋਲੋਗੇ। ਮੈਂ ਉਹਨਾਂ ਨਾਲ ਜਦੋਂ ਪਰੇ ਹੋ ਕੇ ਜਿਵੇਂ ਤੁਹਾਨੂੰ ਦੱਸਿਆ ਵੀ ਮੈਂ ਗੱਲ ਕੀਤੀ, ਮੈਂ ਕਿਹਾ ਜੀ ਕਿਉਂ ਨਹੀਂ ਦਿੰਦੇ? ਕਹਿੰਦੇ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਆ।
ਹੂੰ
ਮੈਂ ਸਪੀਕਰ ਸਾਹਿਬ ਕੋਲ ਚਲਾ ਗਿਆ, ਮੈਂ ਕਿਹਾ ਜੀ ਦੇਖੋ, ਇੱਕ ਜਦੋਂ ਐਮਪੀ ਬਣ ਕੇ ਆਏ ਆ ਤੇ ਜਿੰਨਾ ਸਾਡਾ ਹੱਕ ਆਪੋਜੀਸ਼ਨ ਵਾਲਿਆਂ ਦਾ, ਉਹਨਾਂ ਦਾ ਵੀ ਹੱਕ ਆ, ਤੁਸੀਂ ਦੱਸੋ ਕੀ ਤੁਹਾਨੂੰ ਕਿਉਂ ਤੁਸੀਂ ਉਹਨਾਂ ਨੂੰ ਜ਼ੀਰੋ ਆਰ 'ਚ, ਕੁਐਸਚਨ ਆਰ 'ਚ
ਜੀ। ਹੂੰ
ਜਾਂ ਤਿੰਨ ਸੱਤ ਸੱਤ ਕਿਉਂ ਨਹੀਂ ਮੌਕਾ ਦਿੰਦੇ? ਉਹ ਕਹਿੰਦੇ ਮੈਨੂੰ ਕਿਤੇ ਲੱਗਦਾ ਵੀ ਕੋਈ ਐ ਵੀ ਸੁਹਾਵਣਾ ਵੀ ਕਿਰਪਾਨ ਲੈ ਕੇ ਆਉਂਦੇ ਆ, ਪਤਾ ਨਹੀਂ ਕੀ ਕੁਛ। ਮੈਂ ਕਿਹਾ ਜੀ ਮੇਰੀ ਜ਼ਿੰਮੇਵਾਰੀ ਆ, ਉਹ ਕੋਈ ਵੀ ਐਸੀ ਗੱਲ ਨਹੀਂ, ਜਿਹੜੇ ਜਿਹੜਾ ਮੁੱਦਾ ਲੱਗਣਾ ਏ, ਜੇ ਉਹਨਾਂ ਨੇ ਸੰਗਰੂਰ ਬਾਰੇ ਗੱਲ ਕਰਨੀ ਆ, ਉਹਨਾਂ ਦੀ ਨਿਕਲੀ ਆ ਲੋਟਰੀ ਚੋਂ ਜ਼ੀਰੋ ਆਰ ਚ ਜਾਂ ਤਿੰਨ ਸੌ ਸਤਵੰਜਾ ਜੋ ਲਾਇਆ ਉਹਨਾਂ ਨੇ, ਜਾਂ ਕਿਸੇ ਕੁਐਸਚਨ, ਉਹ ਤੋਂ ਬਾਹਰ ਮੈਂ ਕਿਹਾ ਕਿਵੇਂ ਕਿਉਂ ਗੱਲ ਕਰਨੀ ਹੈ ਉਹਨਾਂ ਨੇ?
ਹੂੰ ਜੀ ਜੀ ਹਾਂਜੀ
ਉਹ ਕੋਈ ਹੁਣ ਕੋਈ ਇੱਥੇ ਨਾਰੇ ਲਾਉਣ ਥੋੜੀ ਆਇਆ।
ਹੂੰ
ਉਹ ਨਾਰੇ ਤਾਂ ਅੱਜ ਕੱਲ ਅੱਗੇ ਹੁੰਦਾ ਸੀ ਵੀ ਪਾਰਲੀਮੈਂਟ ਜੇ ਲਾ ਦੇ ਨਾਰਾ ਲਾ ਦੋ ਤਾਂ ਦੁਨੀਆ ਦੇਖਦੀ ਹੈ।
ਹੂੰ
ਹੁਣ ਤਾਂ ਚੈਨਲ ਤੇ ਹਰ ਤੇ ਇੱਥੇ ਪੰਜ ਮਿੰਟ ਬਾਅਦ ਜੋ ਮਰਜ਼ੀ ਬੋਲ ਬਾਹਰ ਬੋਲ ਦੋ, ਦੁਨੀਆ 'ਚ ਚਲੇ ਜਾਂਦਾ ਹੈ। ਹੁਣ ਤਾਂ ਕੋਈ ਉਹ ਗੱਲ ਰਹੀ ਨਹੀਂ ਵੀ ਕੱਲਾ ਜੀ ਇੱਥੇ ਦੂਰਦਰਸ਼ਨ ਚੈਨਲ ਕਵਰ ਕਰ ਰਹੇ ਆ।
ਜੀ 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 ਹੂੰ
ਉਹਨਾਂ ਨੇ ਕਿਉਂ ਇਹੋ ਜਿਹੀ ਗੱਲ ਕਰਨੀ ਆ? ਪਰ ਉਹ ਹੁਣ ਸਿੱਖਾਂ ਦੀ ਫਿਰ ਦੇਖੋ, ਮੈਂ ਕਿਹਾ ਜੀ, ਉਹ ਕਹਿੰਦੇ ਫਿਰ ਗੱਲ, ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਕੋਈ ਗੱਲ ਕਰਨ ਦਿਓ, ਅਸੀਂ ਤੁਹਾਡੇ ਨਾਲ ਆ। ਫਿਰ ਉਹਨਾਂ ਨੇ ਸਭ ਤੋਂ ਸਖਤ ਗੱਲ ਹਜੇ ਕੀ ਸਪੀਕਰ ਸਾਹਿਬ ਦੇ, ਮੇਰੀ ਇਹ ਤੁਸੀਂ ਕਦੇ ਮਾਨ ਸਾਹਿਬ ਨੂੰ ਪੁੱਛ ਲਿਓ, ਮੈਂ ਕੋਈ ਉਹਨਾਂ ਦੇ ਸਪੀਕਰ ਸਾਹਿਬ ਨੇ ਹਰ ਵਾਰ ਉਹਨਾਂ ਨੂੰ ਹਰ ਮੁੱਦੇ ਤੇ ਟਾਈਮ ਦਿੱਤਾ।
ਜੀ
ਹਜੇ ਕਿ ਉਹਨਾਂ ਨੇ ਗਵਰਨਮੈਂਟ ਦੇ ਉਲਟ ਉਸ ਵੇਲੇ ਜਦੋਂ ਇਹ ਨਿੱਜਰ ਮਾਰਿਆ ਗਿਆ ਸੀ ਕਿਤੇ ਇੰਗਲੈਂਡ ਜਾਂ ਕਿਤੇ ਕੈਨੇਡਾ 'ਚ ਜਾਂ ਜਿੱਥੇ ਵੀ ਜੇ ਜਿੱਥੇ ਵੀ ਇੱਕ ਇੰਗਲੈਂਡ 'ਚ ਵਾਰਦਾਤ, ਉਹਦੇ ਅਗੇਂਸਟ ਉਹਨਾਂ ਨੇ ਪਾਰਲੀਮੈਂਟ 'ਚ ਬੋਲਿਆ, ਉਹਨਾਂ ਨੂੰ ਬੋਲਣ ਦਿੱਤਾ ਗਿਆ, ਇਜਾਜ਼ਤ ਦਿੱਤੀ ਗਈ।
ਹੂੰ ਹਾਂਜੀ ਹੂੰ ਹੂੰ ਕੈਨੇਡਾ 'ਚ, ਕੈਨੇਡਾ ਜੀ। ਹੂੰ
ਇਹ ਤਾਂ ਐਵੇਂ ਗੱਲਾਂ ਨੇ, ਮਤਲਬ ਥੋੜਾ ਜਿਹਾ ਕਈ ਵਾਰ ਨਾ ਵਿੱਚ ਪੈ ਕੇ ਕੋਈ ਗੱਲ ਕਰ ਲੋ।
ਹੂੰ
ਦੋ ਤਿੰਨ ਵਾਰ ਉਹਨਾਂ ਨੇ ਇਹ ਗੱਲਾਂ ਕੀਤੀਆਂ ਵੀ ਜਿਹੜੀਆਂ ਕਿਲਿੰਗਸ ਹੋ ਰਹੀਆਂ ਬਾਹਰ, ਉਹ ਇਸ ਤਰੀਕੇ ਨਾਲ ਸਰਕਾਰ ਤੇ ਆਰੋਪ ਲੱਗ ਰਿਹਾ, ਸਰਕਾਰ ਆ ਵਿੱਚ ਪੂਰੀ ਗੱਲ ਉਹਨਾਂ ਨੇ ਕੀਤੀ।
ਹਾਂਜੀ ਜੀ ਜੀ ਜੀ
ਬਾਕੀ ਉਹਨਾਂ ਨੇ ਕਿਹਾ ਵੀ ਦੇਸ਼ ਦੇ ਕਾਨੂੰਨ ਦੇ ਵਿੱਚ ਰਹਿੰਦੇ ਹੋਏ ਕੋਈ ਗੱਲ ਕਰ ਲਓ, ਕੋਈ ਤੁਹਾਨੂੰ। ਹੁਣ ਰੌਲਾ ਇਹ ਹੁੰਦਾ, ਤੁਸੀਂ ਖਾਲਿਸਤਾਨ ਦੀ ਗੱਲ ਕਰਦੇ, ਮੰਗ ਰੱਖਦੇ ਹੋ, ਹੁਣ ਤੁਸੀਂ ਉਸ ਗੱਲ ਨੂੰ ਸਾਰੇ ਹੀ ਕਹਿੰਦੇ ਆ ਜਿਹੜੇ ਕਰਨੀ ਆ, ਕਿਸ ਤਰੀਕੇ ਨਾਲ ਕਰਨੀ ਆ ਉਹ ਅਲੱਗ ਗੱਲ ਆ, ਇਹੀ ਗੱਲ ਆ ਨਾ।
ਹੂੰ ਹੂੰ
ਤੇ ਜੇ ਤੁਸੀਂ ਪਹਿਲੇ ਦਿਨ ਜਾ ਕੇ ਜਿਹੜਾ ਕੋਈ ਐਸੀ ਗੱਲ ਆ, ਹੁਣ ਆ ਮੁੰਡਾ ਜਿਹੜਾ ਬੇਅੰਤ ਸਿੰਘ ਜੀ ਦਾ, ਬਿਮਲ ਕੌਰ ਖਾਲਸਾ ਜੀ ਦਾ ਮੁੰਡਾ ਸਰਬਜੀਤ ਆ, ਉਹ ਵੀ ਪਾਰਲੀਮੈਂਟ ਜਾਂਦਾ ਏ, ਬੋਲਦਾ ਏ, ਕੋਈ ਰੋਕਦਾ ਨਹੀਂਗਾ ਉਹਨੂੰ ਜਦੋਂ ਵੀ ਉਹਦੀ ਵਾਰੀ ਆਉਂਦੀ।
ਹਾਂਜੀ ਹਾਂਜੀ ਸਰਬਜੀਤ ਹੂੰ ਜੀ ਜੀ
ਹਾਂ, ਜੇ ਤੁਸੀਂ ਇਹ ਗੱਲ ਕਹਿ ਦੋ ਵੀ ਮੈਂ ਭਾਈ ਅੱਜ ਜਾ ਕੇ ਉਸ ਪਾਰਲੀਮੈਂਟ 'ਚ ਖਾਲਿਸਤਾਨ ਦਾ ਨਾਰਾ ਲਾਊਂ, ਫਿਰ ਤੁਸੀਂ ਉਹ ਨਾਰਾ ਤਾਂ ਲਾ ਲਓਗੇ, ਅੱਜ ਕੱਲ੍ਹ ਉੱਥੇ ਵੀ ਆਵਾਜ਼ ਉਹੀ ਆਉਂਦੀ ਹੈ, ਬਾਹਰ ਵੀ ਉਹੀ ਆਉਂਦੀ ਹੈ, ਪਰ ਫਿਰ ਤੁਹਾਨੂੰ ਦੁਬਾਰਾ ਕਿਸੇ ਨੇ ਬੋਲਣ ਨਹੀਂ ਦੇਣਾ।
ਹੂੰ ਹੂੰ ਹੂੰ
ਤੁਸੀਂ ਆਪਣੇ ਢੰਗ ਨਾਲ ਗੱਲ ਕਰੋ, ਜਿਹਦੀ ਵੀ ਗੱਲ ਕਰਨਾ ਚਾਹੁੰਦੇ। ਜੇ ਤੁਸੀਂ ਆਪਣਾ ਟਾਈਮ ਖੇ ਖਰਾਬ ਕਰਨਾ ਚਾਹੁੰਦੇ ਹੋ ਵੀ ਨਾਰੇ ਲਾ ਕੇ ਲੋਕਾਂ ਦੀ ਗੱਲ ਤਾਂ ਨਾ ਹੋਈ, ਤੁਹਾਡੀ ਕਨਸਟੀਟਿਊਂਸੀ ਦੀ ਗੱਲ ਤਾਂ ਨਹੀਂ ਹੋਈ ਨਾ, ਜਿਨ੍ਹਾਂ ਦੇ ਖਾਤਰ ਤੁਸੀਂ ਗਏ ਹੋ, ਜਿਨ੍ਹਾਂ ਨੇ ਤੁਹਾਨੂੰ ਬਣਾਇਆ, ਉਹਨਾਂ ਨੇ ਤਾਂ ਤੁਹਾਨੂੰ ਤਾਂ ਬਣਾਇਆ ਵੀ ਸਾਡੇ ਸੰਗਰੂਰ ਦੀ ਗੱਲ ਕਰੇ, ਸਾਡੇ ਫਰੀਦਕੋਟ ਦੀ ਗੱਲ ਕਰੇ, ਸਾਡੇ ਰੇਲਵੇ ਸਟੇਸ਼ਨ ਦੀ ਗੱਲ ਕਰੇ, ਸਾਡੇ ਏਅਰਪੋਰਟ ਦੀ ਗੱਲ ਕਰੇ, ਇਸ ਲਈ ਬਣਾਇਆ ਜਾਂਦਾ।
ਹੂੰ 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 ਜੀ
ਤੇ ਉਹਨਾਂ ਨੇ ਉਹ ਗੱਲਾਂ ਬੜੇ ਬਾਖੂਬੀ ਕੀਤੀਆਂ।
ਹੂੰ
ਤੇ ਉਦੋਂ ਬਾਅਦ ਇੱਕ ਛੋਟਾ ਬੱਚੇ ਵਾਂਗੂ ਜਿਵੇਂ ਉਹਨਾਂ ਨੇ ਪਿਆਰ ਦਿੱਤਾ, ਤੇ ਉਦੋਂ ਜਿਹੜੀ ਆ ਗੱਲ ਚੱਲੀ ਆ, ਮੈਨੂੰ ਨਹੀਂ ਪਤਾ ਸੀ ਤੇ ਮੈਂ ਤਾਂ ਕਾਗਜ਼ ਭਰਾ ਕੇ ਆਪਣੇ ਬੰਦੇ ਦੇ ਆ ਰਿਹਾ ਸੀ ਬੀਜੇਪੀ ਦੇ, ਉਹ ਆਪਣੇ ਕਾਗਜ਼ ਭਰਾਉਣ ਜਾ ਰਹੇ ਸੀ ਤੇ ਉਹ ਇੱਧਰ ਖੜੇ, ਮੈਂ ਤਾਂ ਹਜੇ ਦੇਖਿਆ ਵੀ ਉਹ ਖੜੇ ਆ, ਕਈ ਵਾਰ ਵੀ ਮੈਂ ਜਾ ਕੇ ਬੁਰਾ ਲੱਗੂਗਾ।
ਜੀ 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 ਜੀ।
ਉਹਨਾਂ ਆਪ ਹਾਕ ਮਾਰ ਕੇ ਇਹ ਕਿਹਾ ਵੀ ਨਹੀਂ, ਸਾਡੀ ਪਾਰਲੀਮੈਂਟ ਦੀ ਯਾਰੀ ਆ, ਇਹ ਉਹਨਾਂ ਨੇ ਸ਼ਬਦ ਵਰਤੇ।
ਜੀ ਜੀ ਹੂੰ
ਤੇ ਫਿਰ ਇਹ ਇਹ ਨਾ ਮੇਰੀ ਵਿਚਾਰਧਾਰਾ ਬਦਲੀ ਆ, ਨਾ ਉਹਨਾਂ ਦੀ ਬਦਲੀ ਆ।
ਹੂੰ
ਹਜੇ ਕਿ ਉਹ ਕਈ ਗੱਲਾਂ ਹੈ ਜਿਹੜੀਆਂ ਮੈਂ ਬਿਲਕੁਲ ਉਹਨਾਂ ਦੇ ਨਾਲ, ਅੱਜ ਅਸੀਂ ਬੰਦੀ ਸਿੱਖਾਂ ਦੀ ਗੱਲ ਕਰਦੇ ਹਾਂ, ਦੇਖੋ ਨਾ ਜਦੋਂ ਬਹਿ ਕੇ ਕਈ ਗੱਲਾਂ ਹੁੰਦੀਆਂ ਉਹਦੇ ਨਾਲ ਬੰਦੇ ਦਾ ਮਨ 'ਚ ਚੇਂਜ ਵੀ ਆਉਂਦਾ, ਨਫ਼ਰਤ ਵੀ ਜਿਹੜੀ ਆ ਉਹ ਕਈ ਵਾਰ ਪਿਆਰ 'ਚ ਬਦਲ ਦਿੰਦੀ ਹੈ, ਪਰ ਉਹ ਹੁੰਦੀ ਤਾਂ ਜਦ ਆਪਾਂ ਬਹਿ ਕੇ ਗੱਲ ਕਰੀਏ।
ਜੀ ਹੂੰ ਹੂੰ
ਜੇ ਆਪਾਂ ਇੱਕ ਦੂਜੇ ਨੂੰ ਗਾਲਾਂ ਵੱਢ ਟੁੱਕ ਦੀ ਕਰਦੇ ਰਹਿੰਦੇ, ਫਿਰ ਉਹ ਗੱਲ ਨਹੀਂ ਸਿਰੇ ਲੱਗਦੀ।
ਪਰ ਨੈਗੋਸ਼ੀਏਸ਼ਨ ਕਰ ਰਹੇ ਨੇ ravneet bittu ਸਾਰੇ ਇਹਨਾਂ ਇਸ਼ੂਜ਼ ਨੂੰ ਲੈ ਕੇ, ਚਾਹੇ ਬੰਦੀ ਸਿੱਖਾਂ ਵਾਲਾ, ਚਾਹੇ ਪਾਣੀਆਂ ਵਾਲੀ ਗੱਲ ਹੈ, ਜਾਂ ਜਿਵੇਂ ਮਾਨ ਸਾਹਿਬ ਦੀ ਮੈਂ ਗੱਲ ਕੀਤੀ, ਜਦੋਂ ਵਾਰ ਲੱਗੀ ਹੋਈ ਸੀ ਉਹਨਾਂ ਨੇ ਕਿਹਾ ਸੀ ਕਿ ਮਤਲਬ ਜਾਂ ਪੰਜਾਬ ਨੇ ਕਿਹਾ ਵੀ ਇਹ ਨੋ ਵਾਰ ਏਰੀਆ ਜਿਹੜਾ ਆ ਡਿਕਲੇਅਰ ਕੀਤਾ ਜਾਵੇ, ਪੰਜਾਬ ਹੀ ਜੰਗ ਦਾ ਮੈਦਾਨ ਕਿਉਂ ਬਣੇ ਹਰ ਵਾਰ?
ਮੈਂ ਕਹਿਣਾ ਵੀ ਇਹ ਗੱਲਾਂ ਚਿੱਠੀ ਲਿਖਣ ਨੂੰ ਜਾਂ ਹੋਰ ਕਰਨ ਨੂੰ ਬੜੀਆਂ ਸੋਹਣੀਆਂ ਲੱਗਦੀਆਂ, ਤੇ ਤੁਹਾਨੂੰ ਤੁਹਾਨੂੰ ਕੀ ਲੱਗਦਾ ਪਾਕਿਸਤਾਨ ਤੁਹਾਨੂੰ ਨਸ਼ੇ ਨਾਲ ਉਹਨੇ ਪੰਜਾਬ ਨੂੰ ਅੱਜ ਮਾਰਿਆ ਹੋਇਆ, ਟੈਰਰਿਜ਼ਮ ਉਹਨੇ ਨੇ ਪੰਜਾਬ ਨੂੰ ਉਹਨੇ ਮਾਰਿਆ, ਉਹ ਆਪਾਂ ਨੂੰ ਕਦੇ ਛੱਡ ਦੂ?
ਹੂੰ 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 ਹੂੰ
ਰੋਜ਼ ਡਰੋਨ ਤੇ ਡਰੋਨ ਉਹ ਭੇਜਦਾ, ਆਪਣੇ ਕਹਿਣ ਨਾਲ ਕੀ ਫਰਕ ਪੈਂਦਾ?
ਹੂੰ
ਨੋ ਜ਼ੋਨ ਬਣਾ ਲਓ ਚਾਹੇ ਯੈਸ ਜ਼ੋਨ ਬਣਾ ਲਓ, ਉਹਦਾ ਤਾਂ ਭਾਈ ਇੱਕੋ ਆ ਸਾਡੇ।
ਹੂੰ
ਦੇਖੋ ਇੱਕ ਗੱਲ ਨੂੰ ਕੋਈ ਮੰਨੇ ਨਾ ਨਾ ਮੰਨੇ, ਐਵੇਂ ਜੇ ਐਵੇਂ ਜੇ ਕੋਈ ਗੱਲ ਕਰਨੀ ਆ ਤਾਂ ਉਹ ਜੋ ਮਰਜ਼ੀ, ਉਹ ਸਾਡੇ ਗੁਰੂਆਂ ਦੇ ਨਾਲ ਸਭ ਤੋਂ ਵੱਡਾ ਵੈਰ ਮੁਗਲਾਂ ਦਾ, ਕਦੇ ਭੁੱਲ ਜਾਣਗੇ ਉਹ?
ਹੂੰ
ਤੇ ਜੇ ਆਪਾਂ ਭੁੱਲ ਜਾਈਏ ਆਪਣੇ ਜਿਹੜਾ ਮਾੜਾ ਬੰਦਾ ਕੋਈ ਨਹੀਂ, ਉਹ ਸਾਡੇ ਸਾਹਿਬਜ਼ਾਦੇ ਉਹ ਚੁਣ ਚਿਣ ਤੇ ਨੀਹਾਂ ਚ ਇਹਨਾਂ ਨੇ ਗੁਰੂ ਸਾਡਿਆਂ ਦੇ ਉਬਾਲ ਤੇ ਦੇਗਾਂ ਚ ਆਰੇ ਚਲਾ ਚਲਾ, ਇਹ ਸਾਨੂੰ ਮੁਗਲ ਕਦੇ ਨਾ ਉਹ ਸਾਨੂੰ ਭੁੰਨਣ ਤੇ ਅਸੀਂ ਕਿਵੇਂ ਉਹਨਾਂ ਨੂੰ ਕਦੇ ਮਾਫ ਕਰ ਸਕਦੇ ਹਾਂ? ਇਸ ਕਰਕੇ ਇਹ ਗੱਲ ਕਰਨੀ ਹੋਣੀ ਚਾਹੀਦੀ।
ਹੂੰ ਮੈंने ਕਿਸੇ ਸਾਬਕਾ ਹੂੰ ਮੈਂ ਕਿਸੇ
ਸਾਨੂੰ ਤਾਂ ਮੌਕਾ ਮਿਲੂ ਠੋਕਾਂਗੇ। ਐਵੇਂ ਜੀ ਆ ਪੰਜਾਬ ਆ ਜੀ, ਉਹ ਵੀ ਉਹ ਪੰਜਾਬ ਆ, ਉਹੀ ਵੱਡ ਵੱਡ ਸਾਨੂੰ ਤੋਰਿਆ ਉਹਨਾਂ ਨੇ।
ਹੂੰ ਹੂੰ
ਉਹ ਟ੍ਰੇਨਾਂ ਭਰੀਆਂ ਭਰੀਆਂ ਆਈਆਂ, ਮੈਨੂੰ ਯਾਦ ਆ ਮੇਰੇ ਦਾਦਾ ਜੀ ਜਦੋਂ ਮੈਨੂੰ ਦਾਦੀ ਜੀ ਮੇਰੇ ਗੱਲ ਸੁਣਾਉਂਦੇ ਸੀ ਵੀ ਕਿਸ ਤਰੀਕੇ ਨਾਲ ਬੱਚਿਆਂ ਤੇ ਸਾਨੂੰ ਪਹਿਲਾਂ ਬੁੜੀਆਂ ਲੇਡੀਜ਼ ਨੂੰ ਕੁਝ ਦਿਨ ਪਹਿਲਾਂ ਤੋਰਤਾ ਸੀ, ਲੱਗ ਗਿਆ ਸੀ ਬਤਲਾ ਵੀ ਹੋਣਾ, ਬੰਦੇ ਬੰਦੇ ਮੋਤਵਰ ਉੱਥੇ ਰਹਿ ਗਏ ਸੀ ਤੇ ਸਾਰਾ ਕੁਝ ਸਮਾਨ ਇੱਕ ਗੱਡੇ ਤੇ ਕੀ ਲੈ ਆਉਂਗੇ ਚੱਕ ਕੇ ਤੁਸੀਂ?
ਹੂੰ ਹੂੰ ਜੀ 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 ਹੂੰ
ਹਵੇਲੀਆਂ ਦੇ ਹਵੇਲੀਆਂ, ਘਰ ਸਮਾਨਾਂ ਦੇ ਸਮਾਨ, ਸੋਨਿਆਂ ਦੇ ਸੋਨੇ, ਆ ਜਿਹੜੇ ਸੰਦੂਖਾਂ ਭਰੀਆਂ ਉੱਥੇ ਰਹਿ ਗਈਆਂ। ਇੱਕ ਕੁੱਤਾ ਸੀ, ਟਾਈਗਰ ਉਹਦਾ ਨਾਂ ਸੀ ਸਾਡੇ, ਜਿਹੜਾ ਦੱਸਦੇ ਆ, ਉਹ ਉਹ ਸਾਡਾ ਉਕਾੜਾ ਜ਼ਿਲ੍ਹਾ ਪੈਂਦਾ ਸੀ, ਚੱਕ ਨੰਬਰ ਸੀਗਾ ਤੇ ਜ਼ਿਲ੍ਹਾ ਉਕਾੜਾ ਤੇ ਉਹ
ਹੂੰ ਤੁਹਾਡਾ ਕਿਹੜਾ ਪਿੰਡ ਸੀ ਉਧਰ? ਅੱਛਾ ਜੀ। ਹੂੰ ਜੀ।
ਜਦੋਂ ਉਹ ਦਰਿਆ ਜਿਹੜਾ ਸੀ ਪਾਰ ਕਰਨਾ ਸੀ, ਉਦੋਂ ਕਿਹੜਾ ਕੋਈ ਐ ਸੜਕਾਂ ਸੀ ਤੇ ਆਪਣੇ ਸਮਾਨ ਭਰੀ ਆਉ। ਜਿਉਂ ਜਿਉਂ ਭਾਰੀ ਹੋਈ ਗਿਆ, ਜੇ ਕੋਈ ਚੀਜ਼ ਚਾਹੇ ਜਿਵੇਂ ਰੂਮ ਦਾ ਤੁਸੀਂ ਇੱਕ ਰਜਾਈ ਉਹ ਰੱਖੀ ਆ, ਉਹ ਪਾਣੀ ਨੇ ਕਿੰਨੀ ਭਾਰੀ ਹੋ ਜਾਣੀ ਹੈ, ਉਹ ਵੀ ਕੱਢਤੀ।
ਹੂੰ ਹੂੰ
ਦੂਜੀ ਚੀਜ਼ ਹੋ ਗਈ, ਉਹ ਵੀ ਕੱਢਤੀ। ਤੀਜੀ ਤੇ ਜਿਹੜਾ ਜਾਨਵਰ ਸੀ ਉਹਨੂੰ ਬੜੀ ਕੋਸ਼ਿਸ਼ ਕੀਤੀ ਨਾਲ ਲਿਆਉਣ ਦੀ, ਪਰ ਉਹ ਥੋੜਾ ਚਿਰ ਆਇਆ ਕਰੇ ਫਿਰ ਮੁੜ ਜਿਆ ਕਰੇ, ਥੋੜਾ ਚਿਰ ਆਇਆ ਕਰੇ ਫਿਰ ਮੁੜ ਜਿਆ ਕਰੇ।
ਹੂੰ ਹੂੰ
ਉਹਨੇ ਆਪਣਾ ਘਰ ਨਹੀਂ ਛੱਡਿਆ ਕਿਉਂਕਿ ਉਹਦੀ ਜਾਤ ਪਾਤ ਕੋਈ ਮਜ਼ਹਬ ਨਹੀਂ ਸੀ ਉਹਦਾ ਕੋਈ ਉਹਨੂੰ ਕਿਸੇ ਨੇ ਵੱਢਣਾ ਨਹੀਂ ਸੀ।
ਜੀ,
ਤੇ ਸਾਡੇ ਤਾਂ ਇਹਨਾਂ ਨੇ ਵੱਢ ਵੱਢ ਟੁਕੜੇ ਕਰ ਕਰ ਟ੍ਰੇਨਾਂ 'ਚ ਭਰ ਭਰ ਉੱਥੋਂ ਇੱਥੇ ਭੇਜੀਆਂ ਏ।
ਹੂੰ
ਅਸੀਂ ਤਾਂ ਕਿਸੇ ਨੂੰ ਨਹੀਂ ਉਰੇ ਭੇਜਿਆ ਸੀ।
ਹੂੰ
ਅੱਜ ਮਲੇਰਕੋਟਲਾ ਵੀ ਅੱਜ ਯੂਪੀ 'ਚ ਵੀਹ ਕਰੋੜ ਵੀਹ ਕਰੋੜ ਅੱਜ ਮੁਸਲਮਾਨ ਆ ਜਿਹੜਾ ਉਹ ਦੇਸ਼ 'ਚ ਰਹਿ ਰਿਹਾ। ਇੱਕ ਉਹ ਵੀ ਦੇਸ਼ ਦੇ ਪ੍ਰਤੀ ਉਨਾ ਹੀ ਪਿਆਰ ਆ, ਆਪਾਂ ਨੂੰ ਵੀ ਉਨਾ ਹੀ ਪਿਆਰ ਆ। ਪਰ ਇਹ ਦੱਸੋ ਵੀ ਉਧਰਲੇ ਪਾਸੇ ਸਿੱਖ ਕਿੰਨੇ ਆ, ਉਧਰਲੇ ਪਾਸੇ ਹਿੰਦੂ ਕਿੰਨੇ ਆ?
ਹੂੰ
ਕਾਹਦਾ ਪਿਆਰ ਜਾਗਦਾ ਜੀ ਸਾਡੇ ਨਾਲ? ਉਹਨਾਂ ਨੇ ਤਾਂ ਇੱਕ ਇੱਕ ਨੂੰ ਕਨਵਰਟ ਕਰਵਾਤਾ, ਬਦਲਤਾ, ਚਾਹੇ ਕੋਈ ਗੋਤ ਬਾਜਵਾ ਹੈ, ਪਰ ਅੱਜ ਉਹ ਮੁਸਲਮਾਨ ਆ।
ਹੂੰ
ਸਾਡੇ ਅੱਜ ਉਵੇਂ ਹੀ ਮੁਸਲਮਾਨ ਹੈ ਕਿ ਨਹੀਂ ਹੈ? ਇਸ ਕਰਕੇ ਗੱਲਾਂ ਕਰਦੇ ਐਵੇਂ ਹੀ ਇਹ ਚੰਗੀਆਂ ਲੱਗਦੀਆਂ ਗਾਣਿਆਂ 'ਚ, ਸੀਰੀਅਲਾਂ 'ਚ ਜਾਂ ਇਹ ਮੀਡੀਆ ਤੇ ਬੋਲਦੇ ਹੋਏ। ਇਹ ਇਹ ਕਦੇ ਨਾ ਉਹ ਸਾਡੇ ਕਦੇ ਬਣਨ ਤੇ ਨਾ ਸਾਨੂੰ ਕਦੇ ਉਹਨਾਂ ਨੂੰ ਆਪਣਾ ਬਣਾਉਣਾ ਚਾਹੀਦਾ।
ਹੂੰ ਅੱਛਾ, ਮੈਂ ਰਵਨੀਤ ਨੂੰ ਇਹ ਪੁੱਛ ਰਿਹਾ ਸੀ ਕਿ ਨੈਗੋਸ਼ੀਏਸ਼ਨ ਕਰਦੇ ਹੋ ਜਾ ਕੇ, ਜਿਹੜੇ ਹੁਣ ਚਾਹੇ ਬੰਦੀ ਸਿੰਘਾਂ ਵਾਲਾ ਮੁੱਦਾ ਹੈਗਾ ਹਨਾ, ਇਹ ਹੁਣ ਸਾਰੇ ਜਰਨਲਿਸਟ ਹੀ ਪੁੱਛ ਰਹੇ ਆ ਤੁਹਾਨੂੰ, ਚਾਹੇ ਮਤਲਬ ਜਿਹੜੇ ਹਾਰਡਕੋਰ ਜਿਹੜੇ ਪਹਿਲੀ ਸੂਚੀ ਦੇ ਨਾਮ ਨੇ, ਚਾਹੇ ਭਾਈ ਬਲਵੰਤ ਸਿੰਘ ਰਾਜੋਆਣਾ ਹੋਣ ਜਾਂ ਜਗਤਾਰ ਸਿੰਘ ਹਵਾਰਾ ਹੋਣ, ਉਹਨਾਂ ਨੂੰ ਲੈ ਕੇ ਤੁਹਾਡਾ ਹੁਣ ਕੀ ਆ ਪੁਆਇੰਟ ਆਫ View ਜਾਂ ਬਾਕੀਆਂ ਨੂੰ ਲੈ ਕੇ?
ਦੇਖੋ ਦੇਖੋ ਮੈਂ ਤਾਂ ਸਭ ਲਈ ਗੱਲ ਪਤਾ ਕੀ ਆ, ਸਰਕਾਰਾਂ ਵੀ ਕੀ ਕਰਨ,
ਹੂੰ
ਮੈਂ ਨਹੀਂ ਕਹਿੰਦਾ ਮਾੜਾ ਚੰਗਾ, ਉਹ ਲੇਡੀ ਆ ਜਿਹੜੀ ਕੋਈ ਜਿਹੜਾ ਦੇਖਦਾ ਇਹ ਚੀਜ਼ਾਂ ਉਹ ਜਾਣੇ।
ਹੂੰ
ਆਹ ਬੰਦਾ ਜਿਹੜਾ ਕੋਈ ਜਿਹਨੇ ਮਾਰਿਆ, ਜਿਹੜਾ ਹੁਣ ਦੁਬਈ ਬੈਠਾ ਹੈ ਜੀ, ਬੀਬੀ ਨੂੰ ਮਾਰਿਆ ਜਿਹਨੇ, ਇਹ ਵੀ ਬੰਦੀ ਸਿੱਖ ਬਣਿਆ ਲੋ ਕੱਲ ਨੂੰ।
ਆਹਾ ਬੀਬੀ, ਉਹ ਜਿਹੜੀ ਬੀਬੀ ਮਾਰੀ, ਹਾਂ ਹਾਂ
ਕੀ ਕਰੋ, ਕਿੱਥੇ ਰੁਕੋਗੇ, ਕਿੱਥੇ ਰੋਕੋਗੇ?
ਹੂੰ
ਇਹਦੇ ਲਈ ਵੀ ਕੱਲ ਨੂੰ ਫੰਡ ਤੇ ਫੰਡ, ਪੈਸਾ ਤੇ ਪੈਸਾ ਆਉਣਾ ਬਾਹਰੋਂ, ਤੇ ਜਿੱਦਣ ਇਹਨੇ ਸਜ਼ਾ ਇਹਨੂੰ ਹੋ ਜਾਣੀ ਆ ਉਦਣ ਉਦਣ ਆਪਾਂ ਇਹਦੇ ਲਈ ਵੀ ਝੰਡਾ ਕੱਢ ਦੇਣਾ ਇਹਦੀ ਰਿਹਾਈ ਲਈ।
ਹੂੰ ਹੂੰ
ਕਿੱਥੇ ਰੋਕੋਗੇ, ਕਿਤੇ ਦਾ ਰੁਕੋਗੇ?
ਹੂੰ
ਮੈਨੂੰ ਇਹ ਨਵਾਂ ਫਿਕਰ ਪਿਆ ਪਿਆ ਵੀ ਉਦਣ ਦਾ ਵੀ ਇਹ ਲੈ ਵੀ ਨਵੀਂ ਲਿਸਟ ਆ ਗਈ ਹੁਣ ਬੰਦੀ ਸਿੱਖ ਦੀ, ਫਿਰ ਕਿਵੇਂ ਕਰਾਂਗੇ ਆਪਾਂ ਦੱਸੋ?
ਹੂੰ ਹੂੰ
ਮਜ਼ਾਕ ਨਹੀਂ, ਮੈਂ ਸੀਰੀਅਸ ਸੀਰੀਅਸ ਤੇ ਵੀ ਆਪਣੇ ਤਾਂ ਹੀਰੋ, ਆਪਣੇ ਤਾਂ ਜਿਹੜੇ ਇਹ ਇਹ ਬਣਨੇ ਆ।
ਹੂੰ
ਅੱਜ ਮੈਂ ਇੱਕ ਬੜੇ ਸੀਰੀਅਸ ਇਹ ਗੱਲ ਕਹਿ ਰਿਹਾ, ਇਹ ਤੇ ਵੀ ਮੈਂ ਕਿਉਂਕਿ ਕੰਮ ਸਭ ਪਿੱਛੇ ਛੱਡ ਤੇ ਭਿੰਡਰਾਂ ਵਾਲੇ ਨੇ
ਹੂੰ
ਅੱਜ ਕੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਤੁਸੀਂ ਭੁੱਲ ਗਏ?
ਹੂੰ
ਗੁਰੂ ਗੋਬਿੰਦ ਸਿੰਘ ਜੀ ਦੀ ਭੁੱਲ ਗਏ, ਜਿਹੜਾ ਤੁਸੀਂ ਅੱਜ ਭਿੰਡਰਾਂ ਵਾਲੇ ਦੀ ਫੋਟੋਆਂ ਲਾਈ ਫਿਰਦੇ ਹੋ?
ਹੂੰ ਤੁਸੀਂ ਇੱਕ ਇੰਟਰਵਿਊ 'ਚ ਕਿਹਾ ਸੀਗਾ ਕਿ ਮਤਲਬ ਹੀ is a Sant figure, ਤੁਸੀਂ ਕਿਹਾ ਸੀ?
ਹੂੰ ਜੋ ਕਹਿੰਦੇ ਆ।
ਨਹੀਂ, ਤੁਸੀਂ ਵੀ ਕਿਹਾ ਸੀ।
ਨਹੀਂ ਨਹੀਂ, ਮੈਂ ਤਾਂ ਮੈਂ ਕਹਿਣਾ ਵੀ ਅੱਜ ਜੇ ਮੈਂ ਮੈਂ ਇਹ ਕਿਹਾ ਸੀ ਵੀ ਅੱਜ ਜੇ ਕੋਈ ਸੰਤ ਨਹੀਂ ਲਾਉਂਦਾ, ਅੱਜ ਦੇਖੋ ਸੰਤ ਲਾਉਣ ਲੱਗ ਗਏ, ਹਜੇ ਕਿ ਉਦੋਂ ਤਾਂ ਕੋਈ ਐਸੀ ਗੱਲ ਨਹੀਂ ਸੀ।
ਗੁਰਸ਼ਮਸ਼ੀਰ ਹੋਰਾਂ ਨਾਲ ਤੁਹਾਡਾ ਇੱਕ ਇੰਟਰਵਿਊ ਸੀ। ਹੂੰ
ਅੱਜ ਮਤਲਬ ਚੇਂਜ ਕਿਵੇਂ ਆ ਰਹੀ ਹੈ? ਅੱਜ ਉਹਨਾਂ ਦਾ ਦਿਨ ਦਿਹਾੜਾ ਤੇ ਗੁਰੂਆਂ ਦਾ ਦਿਨ ਦਿਹਾੜਾ, ਆਪਾਂ ਕਿੱਥੇ ਜਾ ਰਹੇ ਹਾਂ, ਕਿੱਧਰ ਨੂੰ ਜਾ ਰਹੇ ਹਾਂ?
ਹੂੰ ਸੁਬਰਾਮਨੀਅਨ ਸਵਾਮੀ ਸੰਤ ਲਾਉਂਦੇ ਨੇ, ਬੀਜੇਪੀ 'ਚ ਨੇ, ਮੋਹਨ ਭਾਗਵਤ ਜੀ ਦੇ ਰਾਈਟ ਹੈਂਡ ਟਾਈਪ ਨੇ, ਜਮਾਂ ਨਾਲ ਮਹੀਨੇ 'ਚ ਤਿੰਨ ਵਾਰੀ ਮਿਲਦੇ ਨੇ।
ਨਹੀਂ, ਮੈਂ ਮੈਂ ਤਾਂ ਬਈ ਬਈ ਇੱਕ ਮੈਂ ਸੱਚਾਈ ਤੁਹਾਨੂੰ ਦੱਸਦਾ, ਜੇ ਤੁਸੀਂ ਅੱਜ ਮੇਰੇ ਵਰਗੇ ਤਾਂ ਛੱਡੋ, ਮੇਰੇ ਤੇ ਸੌ ਬੰਦਾ ਨਾਲ ਸਿਕਿਉਰਿਟੀ ਦਾ ਫਿਰਦਾ ਏ, ਜੇ ਅੱਜ ਕੋਈ ਬੰਦਾ ਬਾਹਰ ਸੰਤ ਸ਼ਬਦ ਨਾ ਲਾਵੇ, ਉਹਦੇ ਨਾਲ ਹਾਲ ਕੀ ਹੋਊ,
ਹੂੰ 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 ਹੂੰ।
ਸਾਲ ਕੀ ਹੋਊ ਉਹਦੇ ਨਾਲ?